ਮਿੰਟੂ ਜੀ, ਮੈਂ ਬੰਗਲੇ ਦੀ ਗੱਲ ਕਰ ਰਿਹਾ ਸੀ ਉਧਰ ਕੇਜਰੀਵਾਲ ਸਾਹਿਬ ਦੇ ਬੰਗਲੇ ਦੀ, ਦੁਬਾਰਾ ਤੋਂ ਚਰਚਾ ਦੇ ਵਿੱਚ ਹੈ। ਥੋੜ੍ਹਾ ਜਿਹਾ ਬੰਗਲੇ ਬਾਰੇ ਸਾਨੂੰ ਵੀ ਦੱਸ ਦਿਓ ਕੀ ਕੁਛ ਲਾਈ ਬੈਠੇ ਨੇ ਉਹ ਤੇ, ਬੜੇ ਜਕੂਜੀ ਤੇ ਟੱਬ ਟੁੱਬ ਤੇ ਬੜੀਆਂ ਚੀਜ਼ਾਂ ਕਹਿੰਦੇ ਲੱਗੀਆਂ ਹੋਈਆਂ ਉੱਥੇ ਤੇ।
ਲੱਗੇ ਆ ਜੀ, ਫਿਰ ਕੀ ਕਰੀਏ ਹੁਣ, ਲਾਉਣ ਤਾਂ ਰਹੇ।
ਹੂੰ ਆਪਾਂ ਨੂੰ ਤਾਂ ਲਾਉਣ ਦਿੰਦੇ ਵੀ ਨਹੀਂ ਖੈਰ ਅਗਲੇ।
ਉਹ ਅੱਗੇ ਅਖਿਲੇਸ਼ ਯਾਦਵ ਨੇ ਜਦੋਂ ਬੰਗਲਾ ਬਦਲਿਆ ਤੇ ਉਹ ਕਹਿੰਦੇ ਆ ਕਿ ਟੂਟੀਆਂ ਹੀ ਲਾਹ ਕੇ ਲੈ ਗਿਆ।
ਜੀ। ਹੂੰ
ਇਹ ਤੇ ਜੀ ਆਪਦੀ ਜਿਹੜੀ ਉਹ ਮਾਰਬਲ ਮੁਰਬਲ ਵਾਲੀ ਸੀਗੀ, ਪਲੇਟਾਂ ਪਲੂਟਾਂ ਵਾਲੀ, ਉਹ ਸਾਰੀ ਫਰਸ਼ ਹੀ ਲੈ ਗਿਆ ਖੇੜ ਕੇ।
ਹੂੰ
ਉਹ ਅੱਜ ਵੀ ਜਿਹੜੇ ਅਖਿਲੇਸ਼ ਦੇ ਜਿਹੜੇ ਵਿਰੋਧੀ ਆ, ਖਾਸ ਤੌਰ ਤੇ I T ਹਮਲਾਵਰ ਜਿਹੜੇ ਹੁੰਦੇ ਆ, ਉਹ ਟੂਟੀ ਚੋਰ ਕਹਿ ਕੇ ਉਹਦੇ ਮੀਮ ਬਣਾ ਦਿੰਦੇ ਨੇ ਅਖਿਲੇਸ਼ ਦੇ ਵਿਰੋਧੀ।
ਜੀ। ਹੂੰ
ਤਾਂ ਦੂਜੇ ਪਾਸੇ ਤੁਹਾਨੂੰ ਯਾਦ ਹੋਣਾ ਸਾਡੇ ਮਨਪ੍ਰੀਤ ਬਾਦਲ ਜੀ ਇਹ ਫਰਨੀਚਰ ਹੀ ਚੱਕ ਲਿਆਏ ਸੀਗੇ, ਪੰਜ ਸੱਤ ਸ਼ੇਅਰ ਸੁੱਟ ਕੇ ਕਹਿੰਦੇ ਵੀ ਸਮਾਨ ਸੁੱਟੋ ਗੱਡੀ 'ਚ ਚਲੀਏ।
ਹੂੰ ਬਿਲਕੁਲ। ਜੀ।
ਇਹ ਇਸ ਤਰ੍ਹਾਂ ਦੇ ਰੌਲੇ ਚੱਲਦੇ ਰਹਿੰਦੇ ਆ। ਅਸਲ ਦੇ ਵਿੱਚ ਕੀ ਆ ਕਿ ਤੁਹਾਨੂੰ ਯਾਦ ਹੋਣਾ ਜਦੋਂ ਅਰਵਿੰਦ ਕੇਜਰੀਵਾਲ ਹੋਰੀ ਰਾਜਨੀਤੀ ਚ ਆਏ ਆ ਤਾਂ ਇਹਨਾਂ ਦਾ ਸਭ ਤੋਂ ਵੱਡਾ ਦਾਅਵਾ ਇਹ ਸੀਗਾ ਕਿ ਅਸੀਂ ਸਿਕਿਉਰਿਟੀ ਬੰਗਲੇ ਇਤਿਆਦਿਕ ਨਹੀਂ ਲੈਣ ਆਏ,
ਹੂੰ
ਅਸੀਂ ਆਮ ਆਦਮੀ ਆ। ਤੇ ਇਹਨਾਂ ਨੇ ਪ੍ਰਭਾਵ ਦੇਣ ਦਾ ਯਤਨ ਵੀ ਕੀਤਾ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਮੁੱਖ ਮੰਤਰੀ ਬਣਨ ਤੋਂ ਬਾਅਦ ਇਹਨਾਂ ਨੇ ਤਲਾਈ ਸੜਕ ਤੇ ਵਿਛਾਤੀ ਸੀਗੀ।
ਹੂੰ
ਉਹ ਇੱਕ ਮਤਲਬ ਕਿ ਇਤਿਹਾਸਕ ਘਟਨਾ ਸੀਗੀ ਕਿ ਇੱਕ ਅੱਧ ਪਚੱਧੇ ਜੇ ਸੂਬੇ ਦਾ ਭਾਵੇਂ ਮੁੱਖ ਮੰਤਰੀ ਆ, ਪਰ ਉਹ ਸੜਕ ਤੇ ਆ ਗਿਆ।
ਜੀ। ਹੂੰ ਹੂੰ
ਇਹ ਬਹੁਤ ਵੱਡੀ ਤਸਵੀਰ ਸੀਗੀ ਸਰ, ਜਦੋਂ ਅਰਵਿੰਦ ਕੇਜਰੀਵਾਲ ਆਪਣੀ ਰਾਜਨੀਤਿਕ ਪਾਰੀ ਸਟਾਰਟ ਕਰਦੇ ਆ ਤੇ ਸੱਤਾ ਤੱਕ ਪਹੁੰਚਦੇ ਆ।
ਜੀ। ਜੀ।
ਉਸ ਤੋਂ ਬਾਅਦ ਫਿਰ ਚੀਜ਼ਾਂ ਬਦਲੀਆਂ,
ਹੂੰ
ਤਾਂ ਹੁਣ ਤਾਂ ਕਹਿਣ ਦੀ ਕੋਈ ਜ਼ਰੂਰਤ ਵੀ ਨਹੀਂ ਹੈਗੀ ਸਾਹਿਬ।
ਹੁਣ ਤੇ ਖੈਰ ਸਭ ਨੂੰ ਪਤਾ ਹੈ ਨਾ।
ਹੁਣ ਉਹ ਗੱਲਾਂ ਐਵੇਂ ਕਰਨ ਦਾ ਕੋਈ ਫਾਇਦਾ ਹੀ ਹੈ ਨਹੀਂਗਾ ਕਿ ਜੀ ਆਹ ਆਇਆ ਫਲਾਂ ਢਮਕਾ। ਇਹਨਾਂ ਨੇ ਰਵਾਇਤੀ ਰਾਜਨੀਤਿਕ ਸੱਤਾਧਾਰੀਆਂ ਵਾਂਗੂ ਸਾਰਾ ਕੁਝ ਹਾਸਲ ਕੀਤਾ।
ਜੀ।
ਆ ਸਾਡੇ ਸ਼ਹਿਨਸ਼ਾਹ ਨੇ ਜਿਹੜੇ ਸਤੌਜ ਵਾਲੇ, ਆ ਦੇਖ ਲਓ ਇਹਨਾਂ ਦੇ ਕਾਫਲੇ ਦੇਖ ਲਓ।
ਬਿਲਕੁਲ ਬਿਲਕੁਲ।
ਆ ਰੌਲਾ ਪਿਆ ਤੇ ਪਿੱਛੇ ਜੇ ਉਹ ਲਗਜ਼ਰੀ ਗੱਡੀਆਂ ਜਿਹੜੀਆਂ ਸੀਗੀਆਂ ਉਹ ਰੁਕ ਗਿਆ ਕੰਮ, ਨਹੀਂ ਤੇ ਉਹ ਵੀ ਫੱਟਾ ਚੱਕ ਦੇਣ ਲੱਗੇ ਸੀਗੇ।
ਗੱਡੀਆਂ, ਬਿਲਕੁਲ। ਜੀ ਜੀ ਜੀ। ਉਹ ਕੀ ਪਤਾ ਜੇ ਪੂਰਾ ਰੁਕ ਗਿਆ ਕਿ ਇੱਕ ਵਾਰੀ ਪੋਸਟਪੋਨ ਕਰਤਾ ਫਿਰ ਫਿਰ ਹੋ ਜੇ, ਕੋਈ ਪਤਾ ਨਹੀਂ, ਜਦੋਂ ਤੱਕ ਇਹਨਾਂ ਕੋਲੇ ਮੌਕਾ ਹੈਗਾ।
ਹਾਂਜੀ, ਉਹ ਤੇ ਪ੍ਰੋਟੋਕਾਲ ਵੀ ਹੈ, ਚਲੋ ਲੈ ਲੈਣਗੇ ਗੱਡੀਆਂ ਤਾਂ ਠੀਕ ਆ। ਉਹ ਪ੍ਰੋਟੋਕਾਲ ਵੀ ਇਹੀ ਕਹਿੰਦਾ ਅੱਠ ਸਾਲ ਬਾਅਦ ਉਹ ਗੱਡੀਆਂ ਬਦਲੀਆਂ ਜਾਣੀਆਂ ਨੇ, ਕਿਉਂਕਿ ਰਾਜਨੀਤਿਕ ਨੁਕਸਾਨ ਵਾਸਤੇ ਕਈ ਵਾਰ ਉਹ ਫੈਸਲਾ ਜਿਹੜਾ ਉਹ ਅਟਕਾਉਣਾ ਪੈਂਦਾ ਕਿ ਸਾਡਾ ਨੁਕਸਾਨ ਨਾ ਹੋ ਜਾਵੇ।
ਜੀ।
ਗੱਲ ਇਹ ਆ ਕਿ ਵੈਗਨਰ ਤੇ ਬੈਠਣ ਵਾਲੇ ਬੰਦੇ, ਵੈਗਨਰ ਜੀ ਕਾਰ ਲਈ ਫਿਰਦੇ ਹੁੰਦੇ ਸੀ, ਜਾਮਣੀ ਜੀ ਹੁੰਦੀ ਸੀ ਮੈਨੂੰ ਲੱਗਦਾ ਦਿੱਲੀ ਵਾਲੀ, ਤੇ ਦਾਨ ਕਾਹਨੂੰ ਅਗਲਾ ਲੈ ਗਿਆ ਆਪਦੀ, ਉਹ ਕਿਸੇ ਦੀ ਸੀ, ਉਹ ਤੇ ਆਪ ਰੋਂਦਾ ਸੀ ਇਹਨਾਂ ਦੇ ਹੱਥੋਂ, ਉਹ ਕਿਸੇ ਦੀ ਸੀ।
ਹੂੰ ਜੀ। ਉਹ ਮਿੱਤਰ ਦੱਸ ਰਹੇ ਨੇ ਕਿ ਉਹ ਵੀ ਦਾਨ ਕਰਤੀ ਸੀ ਇਹਨਾਂ ਨੇ। ਹੂੰ ਜੀ।
ਉਹ ਵੈਗਨਰ ਵੂਗਨਰ ਹੁਣ ਤੁਸੀਂ ਦੇਖ ਲਓ, ਹੁਣ ਤੇ ਸਾਡਾ ਜਹਾਜ਼ ਜਾਂਦਾ ਚੇਚਾ ਲੈਣ ਉਹਨਾਂ ਨੂੰ, ਸਾਡੇ ਜਹਾਜ਼ ਤੇ ਹੁੰਟੇ ਲੈਂਦੇ ਆ ਵੈਗਨਰ ਵਾਲੇ।
ਹੂੰ ਬਿਲਕੁਲ। ਜੀ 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 ਜੀ।
ਹੁਣ ਤੇ ਵੈਗਨਰ ਨੂੰ ਪਰ ਲੱਗ ਗਏ ਆ, ਹੁਣ ਤੈਨੂੰ ਪਰ ਲੱਗੇ ਉਤਲੀ ਹਵਾ ਵਿੱਚ ਰਹਿੰਦੀ, ਇਹ ਪਰ ਲੱਗ ਗਏ।
ਹੂੰ
ਚਲੋ ਅਸੀਂ ਮੂਲ ਗੱਲ ਤੇ ਆਈਏ।
ਬਈ ਇਹਨਾਂ ਦੇ ਬੰਗਲੇ ਦਾ ਪਿੱਛੇ ਜੇ ਰੌਲਾ ਪੈ ਗਿਆ। ਰੌਲਾ ਇਉਂ ਪੈ ਗਿਆ ਕਿ ਇੱਕ ਰਿਪੋਰਟਰ ਸੀਗੀ ਕੁੜੀ, ਉਸਨੇ ਰਿਪੋਰਟ ਕੱਢੀ ਕਿ ਇਹਨਾਂ ਨੇ ਆਪਣੇ ਬੰਗਲੇ ਨੂੰ
ਜੀ।
ਸ਼ਾਹੀ ਲੁੱਕ ਦੇਣ ਵਾਸਤੇ ਜਾਂ ਕਹਿ ਲਓ ਕਿ ਸਹੂਲਤਾਂ ਦੇਣ ਵਾਸਤੇ ਬਈ ਇੰਨੇ ਕਰੋੜ ਰੁਪਈਆ ਖਰਚਿਆ।
ਹੂੰ।
ਉਹ ਕੁੜੀ ਫਿਰ ਬਾਅਦ ਦੇ ਵਿੱਚ ਇੱਥੇ ਆ ਗਈ ਰਿਪੋਰਟਿੰਗ ਵਾਸਤੇ ਲੁਧਿਆਣੇ, ਉਹਨੂੰ ਚੁੱਕ ਕੇ ਇਹਨਾਂ ਨੇ ਇੱਕ ਕੇਸ ਦੇ ਵਿੱਚ ਟੰਗ ਦਿੱਤਾ।
ਜੀ। ਹੂੰ।
ਬਈ ਕਈ ਨਾ ਅਦਾਰੇ ਬਹੁਤ ਸੋਲਿਡ ਹੁੰਦੇ ਆ, ਉਹਦਾ ਅਦਾਰਾ ਖਲੋ ਗਿਆ ਉਹਦੇ ਨਾਲ, ਨਹੀਂ ਤਾਂ ਰਿਪੋਰਟਰਾਂ ਦੇ ਨਾਲ ਕੋਈ ਨਹੀਂ।
ਜੀ।
ਅਸੀਂ ਇਹ ਚੀਜ਼ਾਂ ਦੇਖੀਆਂ ਨੇ, ਹੰਡਾਈਆਂ ਵੀ ਆ, ਪਰ ਖੜਨ ਵਾਲੇ ਖੜ ਜਾਂਦੇ ਆ।
ਕ ਹੂੰ, ਜੀ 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 ਬਿਲਕੁਲ। ਹੂੰ।
ਉਹਨਾਂ ਨੇ ਰਾਤੋਂ ਰਾਤ ਹਾਈ ਕੋਰਟ 'ਚ ਸੁਣਵਾਈ ਕਰਾਈ ਤੇ ਤੜਕੇ ਢਾਈ ਕੇ ਤਿੰਨ ਵਜੇ ਲੁਧਿਆਣੇ ਜਨਾਨਾ ਜੇਲ੍ਹ ਦੇ ਵਿੱਚ ਆਰਡਰ ਪਹੁੰਚੇ ਤੇ ਕੁੜੀ ਰਿਹਾ ਕਰਨੀ ਪਈ, ਤੇ ਕੇਸ ਵੀ ਗਾਂਹ ਟਿਕਿਆ ਨਹੀਂ, ਫਰਜ਼ੀ ਨਿਕਲਿਆ।
ਹੂੰ। ਜੀ। ਹੂੰ।
ਅੱਛਾ, ਹੁਣ ਕੀ ਹੋਇਆ ਕਿ ਚਲੋ ਮੁੱਖ ਮੰਤਰੀ ਸਾਹਿਬ ਜਿਹੜੇ ਉਸ ਵੇਲੇ ਦੇ ਦਿੱਲੀ ਦੇ, ਅੱਜ ਹੋ ਗਏ ਸਾਬਕਾ, ਇਹਨਾਂ ਨੇ ਉਹ ਬੰਗਲਾ ਛੱਡਣ ਬਾਰੇ ਕਿਹਾ ਕਿ ਆਪਣੇ ਪੰਜਾਬ ਦੇ ਸ਼ਾਇਦ ਇੱਕ ਐਮਪੀ ਸਾਹਿਬ ਕਿ ਉਹਨਾਂ ਦੇ ਬੰਗਲੇ 'ਚ ਸ਼ਿਫਟ ਹੋ ਰਹੇ ਆ, ਫਲਾਂ ਫਲਾਂ ਗੱਲਾਂ।
ਜੀ। ਹੂੰ। ਜੀ, ਕਾਫੀ ਚਰਚਾ ਚ ਆਈਆਂ ਗੱਲਾਂ।
ਹੁਣ ਭਾਜਪਾ ਨੇ ਇੱਕ ਵੀਡੀਓ ਜਿਹੜਾ ਉਹ ਪਾਇਆ, ਆ ਵੀਡੀਓ ਜਿਹੜਾ ਚੱਲ ਰਿਹਾ ਉੱਥੇ, ਤਾਂ ਉਹ ਉਹਦੇ ਕਹਿ ਲਓ ਕਿ ਐਸੇ ਸ਼ਾਟ ਨੇ ਜਿਹੜੇ ਤੁਹਾਨੂੰ ਹੈਰਾਨ ਕਰਦੇ ਆ ਕਿ ਆਹ ਜਿਮ ਹੈ ਜੀ, ਸਪਾ ਹੈ ਵਿੱਚ, ਆਹ ਟੂਟੀਆਂ ਜਿਵੇਂ ਤੁਸੀਂ ਕਿਹਾ, ਮੈਨੂੰ ਤੇ ਨਾਂ ਨਹੀਂ ਆਉਂਦੇ ਕਿ ਆਹ ਫਲਾਂ ਹੈ ਜੀ, ਫਲਾਂ ਹੈ ਜੀ, ਮਤਲਬ ਕਿ ਐ ਟਾਇਲਟ ਸੀਟਾਂ ਤੋਂ ਲੈ ਕੇ ਸਭ ਕੁਝ ਦਿਖਾਇਆ ਗਿਆ।
ਹੂੰ। ਜੀ ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ।
ਤੇ ਦਾਅਵਾ ਕੀਤਾ ਗਿਆ ਜੀ ਕਿ ਬਈ ਇਹ ਜਿਹੜਾ ਨਾ ਮਤਲਬ ਬੰਗਲਾ ਇਹ ਛੱਡ ਨਹੀਂ ਰਹੇ,
ਹੂੰ। ਜੀ, ਚਮਕਾ ਰਹੇ ਨੇ।
ਹਾਲੇ ਵੀ ਮਤਲਬ ਕਿ ਇਹਨਾਂ ਦੇ ਕੋਲ ਹੈ।
ਹੂੰ।
ਜਦ ਕਿ ਖੱਟਰ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕਿ ਜੀ ਇਹ ਟਾਈਪ ਸੱਤ ਬੰਗਲੇ ਦੇ ਹੱਕਦਾਰ ਆ ਕਿਉਂਕਿ ਇੱਕ ਪਾਰਟੀ ਦੇ ਮੁਖੀ ਆ, ਤੇ ਉਹ ਸਾਡੇ ਕੋਲ ਹਾਲੇ ਬਕਾਇਦਾ ਤੌਰ ਤੇ ਖਾਲੀ ਨਹੀਂ ਹੈਗਾ ਕੋਈ, ਤੇ ਜਿਵੇਂ ਹੀ ਕੋਈ ਬੰਦੋਬਸਤ ਹੋਏਗਾ ਅਸੀਂ ਇਹਨਾਂ ਨੂੰ ਬੰਗਲਾ ਅਲਾਟ ਕਰ ਦਿਆਂਗੇ।
ਜੀ ਜੀ। ਹੂੰ।
ਮਤਲਬ ਕਿ ਇਹ ਇਹ ਸਾਰੀ ਕਿਤੇ ਨਾ ਕਿਤੇ ਕੁੰਡੀ ਜਿਹੜੀ ਆ ਉਹ ਅੜੀ ਹੋਈ ਆ, ਅੜੀ ਹੋਈ ਆ।
ਕਿਆ ਬਾਤ। ਜੀ। ਹੂੰ।
ਪਰ ਮਸਲਾ ਇਹੀ ਹੈ ਕਿ ਭਾਜਪਾ ਵਾਲੇ ਕਹਿ ਰਹੇ ਕਿ ਇਹਨਾਂ ਨੇ ਛੱਡਿਆ ਨਹੀਂ, ਤੇ ਉਧਰੋਂ ਆਮ ਆਦਮੀ ਪਾਰਟੀ ਵਾਲੇ ਤੇ ਇੱਕੋ ਗੱਲ ਕਹੀ ਜਾਂਦੇ, ਯਾਰ ਇਹ ਉੱਨੀ ਸੌ ਬਤਾਲੀ ਵੇਲੇ ਦਾ ਬੰਗਲਾ ਸੀ, ਇਹਦੀਆਂ ਛੱਤ ਚੋ ਜਾਂਦੀ ਸੀਗੀ, ਇਹਦਾ ਆਹ ਹੋ ਜਾਂਦਾ ਸੀ, ਇਹਦਾ ਆਹ ਹੋ ਜਾਂਦਾ ਸੀ, ਉੱਤੋਂ ਕੋਈ ਖਲਾਪੜ ਜਿਹਾ ਡਿੱਗ ਪਿਆ ਤੇ ਕੀ ਕਰਾਂਗੇ, ਜਾ ਜਾਂਦੀ ਹੋ ਜਾਣੀ ਆ।
ਜੀ ਜੀ। ਹੂੰ। ਜੀ। ਹੂੰ।
ਉਹਨਾਂ ਦੇ ਆਪਣੇ ਤਰਕ ਆ। ਤਾਂ ਇਹ ਬੰਗਲੇ ਨੂੰ ਲੈ ਕੇ ਅੱਗੇ ਵੀ ਭੇੜ ਹੋਇਆ।
ਹੂੰ ਹੂੰ।
ਸਵਾਤੀ ਮਾਲੀਵਾਲ ਨੇ ਉਹ ਸਮਾਨ ਆਪਦਾ ਤੁਹਾਨੂੰ ਪਤਾ ਨਾ ਪੈਕ ਕਰਕੇ ਤੇ ਇਹਨਾਂ ਦਾ ਜਲੂਸ ਕੱਢਣਾ ਸਟਾਰਟ ਕਰ ਦਿੱਤਾ ਸੀਗਾ, ਫਿਰ ਉਹ ਮਾਮਲਾ ਸੈੱਟ ਕੀਤਾ।
ਬਿਲਕੁਲ ਬਿਲਕੁਲ। ਜੀ ਜੀ। ਜੀ।
ਤਾਂ ਬੰਗਲੇ ਤੇ ਇਹਨਾਂ ਦਾ ਇਹ ਭੇੜ ਜਿਹੜਾ ਜਾਰੀ ਆ, ਅੱਜ ਫਿਰ ਇਹਨਾਂ ਨੇ ਉਹ ਵੀਡੀਓ ਪਾਈ ਆ ਭਾਜਪਾ ਵਾਲਿਆਂ ਨੇ।
ਹੂੰ। ਜੀ ਜੀ ਜੀ।
ਆਹ ਕਹਾਣੀ ਹੈ ਜੀ, ਹੋਰ ਕੀ ਹੈ।
ਬਿਲਕੁਲ ਬਿਲਕੁਲ। ਮਿੱਤਰ ਦੱਸ ਰਹੇ ਨੇ ਇੱਥੇ, ਬਲਵੀਰ ਜੀ ਕਹਿੰਦੇ ਪਰਦਾ ਹੀ ਰਿਮੋਟ ਨਾਲ ਚੱਲਦੇ ਆ, ਰਿਮੋਟ ਨਾਲ ਚੱਲਣਾ ਹੀ ਆ ਫਿਰ ਜਿਹੜੇ ਹਿਸਾਬ ਨਾਲ ਕਰੋੜਾਂ ਦਾ ਲੱਗਿਆ ਉੱਥੇ ਸਮਾਨ। ਅ
ਰਿਮੋਟ ਨਾਲ ਇੱਥੇ ਇਹ ਮੁੱਖ ਮੰਤਰੀਆਂ ਨੂੰ ਰਿਮੋਟ ਨਾਲ ਚਲਾਈ ਜਾਂਦੇ ਉਹ ਤੇ ਫੇਰ ਪਰਦਾ ਹੈ।
ਸਹੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ। ਕਾਹਲੋਂ ਸਾਹਿਬ, ਮੈਂ ਮਲੂਕ ਬਾਈ ਦਾ ਕਮੈਂਟ ਇਸੇ ਕਰਕੇ ਨਹੀਂ ਪੜ੍ਹਿਆ ਸੀਗਾ, ਭਾਈ ਬੈਂਕ ਵਾਲਾ ਮਾਮਲਾ ਹੈ ਤੇ ਕਾਹਨੂੰ ਸਾਰਿਆਂ ਦੇ ਸਾਹਮਣੇ ਆਪਾਂ ਰੱਖਣਾ ਹੈ। ਇਹ ਆਪਦਾ ਹੀ ਤੁਸੀਂ ਮਾਮਲਾ ਥੋੜ੍ਹਾ ਜਿਹਾ ਸੰਭਾਲ ਕੇ ਰੱਖੋ ਤੇ ਪ੍ਰੋਗਰਾਮ ਨੂੰ ਜ਼ਰੂਰ ਸ਼ੇਅਰ ਕਰ ਦਿਓ। ਬਾਕੀ ਦੋਸਤ ਮਿੱਤਰ ਆਪਣੇ ਨਾਲ ਜਿਹੜੇ ਰੋਜ਼ਾਨਾ ਜੁੜਦੇ ਹੁੰਦੇ, ਕਈ ਦਿਨਾਂ ਤੋਂ ਗਾਇਬ ਨੇ, ਪਤਾ ਨਹੀਂ ਕਿੱਥੇ ਠੰਡ ਠੁੰਡ ਜਲਦੀ ਮਨਾ ਗਏ ਮੈਨੂੰ ਲੱਗਦਾ। ਤੇ ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਆ ਕਰੋ, ਗੱਲਾਂ ਬਾਤਾਂ ਫਿਰ ਜੁੜਦੀਆਂ ਰਹਿੰਦੀਆਂ ਨੇ ਨਾਲ। ਮਿੰਟੂ ਜੀ, ਇੱਧਰ ਇਕੱਲੇ ਬੰਗਲੇ ਨਹੀਂ ਸਾਂਭ ਰਹੀ ਆਪ, ਆਪ ਪਾਰਟੀ ਨੂੰ ਸਾਂਭਣ ਦੇ ਵਿੱਚ ਵੀ ਪੂਰੀ ਤਰ੍ਹਾਂ ਨਾਲ ਕਹਿ ਲਓ ਕਿ ਅੱਜ ਕੱਲ੍ਹ ਪੂਰੀ ਮਸ਼ਰੂਫ ਹੈ। ਲਿਸਟਾਂ ਇਹਨਾਂ ਨੇ ਜਾਰੀ ਕੀਤੀਆਂ, ਪਹਿਲਾਂ ਇੱਕ ਲਿਸਟ ਜਾਰੀ ਕੀਤੀ, ਹੁਣ ਇੱਕ ਹੋਰ ਕੀਤੀ, ਪਰ ਉਹਦੇ ਵਿੱਚ ਕਈ ਬੰਦੇ ਜਿਹੜੇ ਆਉਣੇ ਚਾਹੀਦੇ ਸੀ ਉਹ ਵਿੱਚੋਂ ਕੱਢ ਲਏ ਆ, ਕੁਛ ਨਵੇਂ ਪਾਤੇ ਆ। ਕੋਈ ਇਹ ਭਾਜਪਾ ਵਾਲੇ ਹਿਸਾਬ ਨਾਲ ਚੱਲ ਰਿਹਾ, ਕੋਈ ਉੱਦਾਂ ਹੀ ਸਟ੍ਰੈਟਜੀ ਬਣਾ ਰਿਹਾ।
ਦੇਖੋ, ਕੱਲ ਅਸੀਂ ਗੱਲ ਕੀਤੀ ਸੀਗੀ ਮਨੀਸ਼ ਸਿਸੋਦੀਆ ਦੀ ਕਿ ਸਿਸੋਦੀਆ ਨੂੰ ਪਟਪੜਗੰਜ ਵਾਲੀ ਟਿਕਟ ਜਿਹੜੀ ਆ ਉਹ ਸੀਟ ਛੱਡਣੀ ਪਈ, ਉਹ ਟਿਕਟ ਜਿਹੜੀ ਬਦਲਣੀ ਪਈ, ਉਹ ਦਿੱਤੀ ਗਈ ਓਝਾ ਸਰ ਨੂੰ,
ਜੀ। ਹੂੰ। ਆਬਦ ਓਝਾ ਸਾਹਿਬ ਜੀ।
ਤੇ ਇਹਨਾਂ ਨੂੰ ਹੁਣ ਸ਼ਾਇਦ ਜੰਗਪੁਰ ਸ਼ਿਫਟ ਕੀਤਾ ਜਾ ਰਿਹਾ ਹੈ। ਠੀਕ ਹੈ ਨਾ ਜੀ? ਇਹ ਮਤਲਬ ਕਿ ਆਪਾਂ ਚਰਚਾ ਕਰ ਰਹੇ ਸੀ, ਪਰ ਇਹਨਾਂ ਦੇ ਜਿਹੜੇ ਲਿਸਟ ਦੇ ਵਿੱਚ ਕਈ ਨਾਮ ਜਿਹੜੇ ਆ ਪੁਰਾਣੇ, ਉਹ ਇੱਧਰ ਉੱਧਰ ਕਰ ਦਿੱਤੇ ਇਹਨਾਂ ਨੇ।
ਹੂੰ। ਹੂੰ। ਜੀ।
ਹੁਣ ਜਿਹੜਾ ਮਨੀਸ਼ ਸਿਸੋਦੀਆ ਦਾ ਕਹਿ ਲਓ ਟਿਕਾਣਾ ਬਦਲਣ ਦੀ, ਜਿਹੜੀ ਸਿਆਸੀ ਟਿਕਾਣਾ ਬਦਲਣ ਦੀ ਗੱਲ ਹੈ, ਤਾਂ ਸਰ ਉਹਦੇ 'ਚ ਕੁਝ ਚੀਜ਼ਾਂ ਜਿਹੜੀਆਂ ਉਹ ਇਹ ਸਮਝ ਗਏ ਹੋਣਗੇ, ਕਿਉਂਕਿ ਉੱਥੇ ਜਿਹੜੇ ਉੱਤਰਾਖੰਡ ਤੋਂ ਆਏ ਲੋਕ ਹੈ ਜਾਂ ਪੂਰਵਾਂਚਲ ਤੋਂ ਆਏ ਲੋਕ ਜਿਹੜੇ ਆ, ਉਹ ਉੱਥੇ ਬਹੁਤ ਰਹਿੰਦੇ ਆ।
ਹੂੰ। ਹੂੰ। ਜੀ। ਹੂੰ।
ਨੇਗੀ ਸਾਹਿਬ ਨੇ ਜਦੋਂ ਆਮ ਆਦਮੀ ਪਾਰਟੀ ਦੀ ਪਿਛਲੀ ਵਾਰ ਨੇਰੀ ਸੀਗੀ ਤੇ ਸਰ ਸਿਸੋਦੀਆ ਦੇ ਬੁੱਲਾਂ ਤੇ ਸਿਕਰੀ ਲਿਆਤੀ ਸੀ।
ਹੂੰ।
ਕਈ ਦੌਰ ਇਹ ਪਿੱਛੇ ਰਹਿ ਗਏ ਸੀ ਸਿਸੋਦੀਆ ਸਾਹਿਬ, ਤੇ ਐਂਡ 'ਚ ਮੇਰੇ ਖਿਆਲ ਦੇ ਨਾਲ ਦੋ ਕਿ ਚਾਰ ਹਜ਼ਾਰ ਵੋਟ ਨਾਲ।
ਜੀ।